ਹਾਂਜੀ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪ੍ਰੀਤ ਘੈਂਟ। ਉਮੀਦ ਆ ਜੀ ਮੇਰੇ ਮਹਿਕਮੇ ਵਾਲੇ ਸਟਾਫ ਵਾਲੇ ਡਰਾਈਵਰ ਭਰਾ ਤੁਸੀਂ ਠੀਕ ਠਾਕ ਹੋਵੋਗੇ। ਸੋ ਭਰਾਵੋ, ਆ ਮੇਰੀ ਵੀਡੀਓ ਤੁਸੀਂ ਸ਼ੇਅਰ ਕਰ ਦਿਓ, ਸਮੇਂ ਦੀਆਂ ਸਰਕਾਰਾਂ ਤੱਕ ਇਹ ਵੀਡੀਓ ਪਹੁੰਚਾ ਦਿਓ, ਦੱਸ ਦਿਓ ਉਹਨਾਂ ਨੂੰ, ਕਿਉਂਕਿ ਆਪਾਂ ਬਾਈ ਬਹੁਤ ਸਰਕਾਰਾਂ ਦਾ ਸਾਥ ਦਿੱਤਾ ਪਰ ਕਿਸੇ ਸਰਕਾਰ ਨੇ ਆਪਣਾ ਸਾਥ ਨਹੀਂ ਦਿੱਤਾ। ਆ ਹੁਣ ਕਾਨੂੰਨ ਜਿਹੜੇ ਲਾਗੂ ਹੋਏ ਸੀ, ਉਹਨਾਂ 'ਚ ਆ ਕੇ ਕਿਸੇ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ ਤੇ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੀ ਕਿਸੇ ਵੀ ਪਾਰਟੀ ਦੇ ਜਾਂ ਨੁਮਾਇੰਦੇ ਨੇ ਆ ਕੇ ਆਪਣਾ ਹਾਲ ਨਹੀਂ ਪੁੱਛਿਆ। ਸੋ ਭਰਾ ਮੇਰਿਓ, ਆਪਾਂ ਭਾਰਤੀ ਡਰਾਈਵਰ ਜਨ ਸੇਵਾ ਪਾਰਟੀ ਤੋਂ ਇਸ ਵਾਰ ਚੋਣ ਲੜਨ ਜਾ ਰਹੇ ਹਾਂ ਜੀ ਐਮਪੀ ਦੀ ਬਠਿੰਡਾ ਸੀਟ ਤੋਂ। ਠੀਕ ਆ ਜੀ। ਸੋ ਸਾਰੇ ਭਰਾ ਜ਼ਰੂਰ ਸਾਥ ਦਿਓ, ਕਿਉਂਕਿ ਤੁਹਾਡਾ ਭਰਾ ਖੜ੍ਹਾ ਹੋਊਗਾ ਤਾਂ ਤੁਹਾਡੇ ਹੱਕਾਂ ਦੀ ਗੱਲ ਕਰੂਗਾ। ਤੇ ਵੀਰ ਮੇਰਿਓ, ਉਮੀਦ ਆ ਤੁਸੀਂ ਸਾਰੇ ਸਪੋਰਟ ਕਰੋਗੇ। ਹਾਰਾਂ ਜਿੱਤਾਂ ਤਾਂ ਬਾਅਦ ਦੀ ਗੱਲ ਆ, ਹਨਾ, ਪਰ ਇੱਕ ਵਾਰ ਦੱਸ ਦਿਆਂਗੇ ਉਹਨਾਂ ਨੂੰ ਕਿ ਡਰਾਈਵਰ ਕੀ ਹੁੰਦੇ ਆ, ਸਾਡੀ ਵੋਟ ਕੀ ਆ, ਸਾਡੀ ਕਮਿਊਨਿਟੀ ਕੀ ਆ। ਤੇ ਤੁਹਾਡੇ ਹੱਕਾਂ ਦੀ ਗੱਲ ਮੈਂ ਜਾ ਕੇ ਸਭਾ ਦੇ ਵਿੱਚ ਰੱਖੂੰਗਾ, ਕਿਉਂਕਿ ਇਹਨਾਂ ਨੂੰ ਇੱਕੋ ਇੱਕ ਜ਼ਰੀਆ ਰਹਿ ਗਿਆ ਹੁਣ ਦੱਸਣ ਦਾ ਕਿ ਅਸੀਂ ਕੌਣ ਆ, ਕਿਉਂਕਿ ਬੜੀਆਂ ਕੋਸ਼ਿਸ਼ਾਂ ਕਰ ਰਹੀਆਂ ਬਾਈ, ਗੀਤਾਂ ਸ਼ੇਰਾਂ ਰਾਹੀਂ ਡਰਾਈਵਰਾਂ ਦੀ ਜ਼ਿੰਦਗੀ ਦਿਖਾਈ ਆ। ਠੀਕ ਆ ਜੀ। ਸੋ ਹੁਣ ਇੱਕ ਤਰੀਕਾ ਇਹ ਵੀ ਵਰਤ ਕੇ ਦੇਖ ਲਈਏ, ਹੋ ਸਕਦਾ ਕਿ ਆਪਾਂ ਨੂੰ ਭਾਗ ਲੱਗਿਆ ਹੁਣ ਤੇ ਆਪਣੀ ਜਿਹੜੀ ਡਰਾਈਵਰ ਕਮਿਊਨਿਟੀ ਆ ਉਹ ਮਾੜੀ ਜਿਹੀ ਉੱਪਰ ਉੱਠ ਸਕੇ, ਲੋਕਾਂ ਨੂੰ ਪਤਾ ਲੱਗੇ ਕਿ ਡਰਾਈਵਰ ਕੀ ਹੁੰਦੇ ਆ। ਬਾਕੀ ਲਵ you, driver ਮਹਿਕਮਾ ਜ਼ਿੰਦਾਬਾਦ। ਸ਼ੇਅਰ ਕਰ ਦਿਓ ਵੀਡੀਓ, ਪਹੁੰਚਾ ਦਿਓ ਸਰਕਾਰਾਂ ਤੱਕ।